ਸਰਦੀਆਂ ਦੇ ਵਿੱਚ ਪਸ਼ੂਆਂ ਦੇ ਲਈ ਮੁੱਖ ਹਰਾ ਚਾਰਾ ਬਰਸੀਮ ਹੈ ਅਤੇ ਇਹ ਇੱਕ ਇਹੋ ਜਿਹੀ ਫਸਲ ਹੈ ਜਿਸ ਨੂੰ ਹਰ ਇੱਕ ਕਿਸਾਨ ਬੀਜਦਾ ਹੈ, ਜਿਹਦੇ ਵਿੱਚੋਂ ਪਸ਼ੂਆਂ ਨੂੰ ਬਹੁਤਾਤ ਦੇ ਵਿੱਚ ਪ੍ਰੋਟੀਨ, ਮਿਨਰਲ ਅਤੇ ਹੋਰ ਖੁਰਾਕੀ ਤੱਤ ਮਿਲਦੇ ਹੈ। ਜੇਕਰ ਬਰਸੀਮ ਦੀ ਫਸਲ ਬਹੁਤ ਚੰਗੇ ਤਰੀਕੇ ਨਾਲ ਬੀਜ ਲਈ ਜਾਵੇ ਤਾਂ ਪਸ਼ੂਆਂ ਦਾ ਦੁੱਧ ਵੀ ਵੱਧਦਾ ਹੈ ਅਤੇ ਪਸ਼ੂਆਂ ਨੂੰ ਜਿਹੜੀਆਂ ਲੱਗਣ ਵਾਲੀਆਂ ਬਿਮਾਰੀਆਂ ਜਾਂ ਵਾਰੇ-ਵਾਰ ਹੀਟ ਦੇ ਵਿੱਚ ਆਉਣਾ, ਹੇਹ ਵਿੱਚ ਆਉਣਾ ਜਾਂ ਬਾਰ-ਬਾਰ ਪਸ਼ੂਆਂ ਦਾ ਫਿਰਨਾ, ਇਹਨਾਂ ਤੋਂ ਹੀ ਛੁਟਕਾਰਾ ਪਾਇਆ ਜਾ ਸਕਦਾ ਹੈ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਬਰਸੀਮ ਦੀ ਕਾਸ਼ਤ ਦੇ ਸੰਬੰਧੀ ਕਿਸ ਤਰੀਕੇ ਦੇ ਨਾਲ ਬਰਸੀਮ ਬੀਜਣਾ, ਕਿਹੜੀ ਵੈਰਾਈਟੀ ਬੀਜਣੀ ਹੈ, ਕੀ ਉਸ ਨੂੰ ਜਿਹੜਾ ਹੈਗਾ ਖਾਦਾਂ ਦੇਣੀਆਂ ਹੈ। ਮੇਰੇ ਵੱਲੋਂ, ਕੁਲਦੀਪ ਸਿੰਘ ਸ਼ੇਰਗਿੱਲ ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਕਿਸਾਨ ਵੀਰ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਲਾਲ ਬਟਨ ਨੱਪ ਕੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਵਾਲਾ ਬਟਨ ਜ਼ਰੂਰ ਨੱਪ ਲਓ ਤਾਂ ਕਿ ਲੇਟੈਸਟ ਵੀਡੀਓ ਤੁਹਾਡੇ ਫੋਨ ਤੱਕ ਪਹੁੰਚਦੀ ਰਹੇ। ਦੋਸਤੋ, ਬਰਸੀਮ ਦੀ ਬਿਜਾਈ ਇੱਕ ਬਹੁਤ ਜ਼ਰੂਰੀ ਕੰਮ ਹੁੰਦਾ ਹੈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜੇਕਰ ਠੰਡ ਪੈਣ ਲੱਗ ਪਵੇ ਤਾਂ ਫਿਰ ਬਰਸੀਮ ਨੂੰ ਜਿਹੜਾ ਹੈਗਾ ਅਗੇਤੀ ਠੰਡ ਕੋਹਰਾ ਦੱਬ ਲੈਂਦਾ ਅਤੇ ਪਹਿਲੀ ਕਟਾਈ ਬੜੀ ਮੁਸ਼ਕਲ ਦੇ ਨਾਲ ਆਉਂਦੀ ਹੈ। ਇਸ ਲਈ ਜਿੰਨੀ ਜਲਦੀ ਹੋ ਸਕੇ ਪਹਿਲ ਦੇ ਆਧਾਰ 'ਤੇ ਜਿਵੇਂ ਤੁਹਾਡਾ ਖੇਤ ਖਾਲੀ ਹੁੰਦਾ ਹੈ, ਬਰਸੀਮ ਦੀ ਬਿਜਾਈ ਨੂੰ ਤਰਜੀਹ ਦਿਓ। ਆਮ ਤੌਰ 'ਤੇ ਸਤੰਬਰ ਦੇ ਅਖੀਰ ਤੋਂ ਲੈ ਕੇ ਅਕਤੂਬਰ ਦੇ ਅਖੀਰ ਤੱਕ ਅਸੀਂ ਬਰਸੀਮ ਦੀ ਫਸਲ ਬੀਜ ਸਕਦੇ ਹੁੰਦੇ ਹਾਂ। ਜੇ ਅਸੀਂ ਨਵੰਬਰ ਦੇ ਵਿੱਚ ਜਾ ਕੇ ਬੀਜਦੇ ਹਾਂ ਤਾਂ ਉਸ ਸਮੇਂ ਜਿਹੜਾ ਪਹਿਲੀ ਕਟਾਈ ਕਾਫੀ ਲੇਟ ਹੋ ਜਾਂਦੀ ਹੈ ਅਤੇ ਇਸ ਨੂੰ ਠੰਡ ਨੱਪ ਲੈਂਦੀ ਹੈ। ਬਰਸੀਮ ਦਾ ਬੀਜ ਬਹੁਤ ਬਰੀਕ ਹੁੰਦਾ ਹੈ। ਖੇਤ ਦੀ ਤਿਆਰੀ ਬੜੇ ਧਿਆਨ ਨਾਲ ਕਰਨੀ ਪੈਂਦੀ ਹੈ। ਖੇਤ ਦੇ ਵਿੱਚੋਂ ਪਹਿਲੀ ਗੱਲ ਤਾਂ ਦੇਖੋ ਕਿ ਜੀ ਪਰਾਲੀ ਨੂੰ ਅੱਗ ਲਾਉਣ 'ਤੇ ਸਰਕਾਰ ਨੇ ਰੋਕ ਲਾਈ ਹੋਈ ਹੈ। ਇਸ ਕਰਕੇ ਖੇਤ ਦੀ ਜਿਹੜੀ ਪਰਾਲੀ ਹੈ ਉਹਨੂੰ ਬਾਹਰ ਕੱਢੋ। ਬਾਹਰ ਕੱਢ ਕੇ ਰੀਪਰ ਮਾਰ ਕੇ ਸਾਰੀ ਪਰਾਲੀ ਬਾਹਰ ਕੱਢ ਲਓ। ਉਸ ਨੂੰ ਤੁਸੀਂ ਆਪਣੇ ਪਸ਼ੂਆਂ ਦੇ ਥੱਲੇ ਸੁੱਕ ਪਾਉਣ ਵਾਸਤੇ ਜਾਂ ਪਰਾਲੀ ਚਰ ਬਣਾਉਣ ਵਾਸਤੇ ਵਰਤ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ 2 ਜਾਂ 3 ਵਾਰੀ ਚੰਗੇ ਤਰੀਕੇ ਨਾਲ ਖੇਤ ਨੂੰ ਵਾਹੋ ਅਤੇ ਇੱਕ ਚੀਜ਼ ਧਿਆਨ ਰੱਖੋ ਕਿ ਹਰ ਵਾਹੀ ਤੋਂ ਬਾਅਦ 'ਚ ਸੁਹਾਗਾ ਜ਼ਰੂਰ ਫੇਰੋ ਤਾਂ ਕਿ ਜਿਹੜੇ ਉਹਦੇ ਵਿੱਚ ਰੋੜੇ ਹੈ, ਡਲੇ ਹੈ, ਉਹ ਡਲੇ ਟੁੱਟ ਕੇ ਬਰੀਕ ਹੋ ਜਾਣ, ਕਿਉਂਕਿ ਝੋਨੇ ਦੇ ਬੁੱਚੜ ਜਾਂ ਜੜ੍ਹਾਂ ਉਹਦੇ ਵਿੱਚ ਹੁੰਦੀਆਂ, ਤਾਂ ਉਹਨਾਂ ਨੂੰ ਵੱਢਣ ਵਾਸਤੇ ਸਾਨੂੰ ਤਵੀਆਂ ਵੀ ਮਾਰਨੀਆਂ ਇਸ ਖੇਤ ਦੇ ਵਿੱਚ ਜ਼ਰੂਰੀ ਹੋ ਜਾਂਦੀਆਂ, ਨਹੀਂ ਤਾਂ ਜਿੱਥੇ ਕਿਤੇ ਵੀ ਕੋਈ ਚੀਜ਼ ਉੱਪਰ ਆ ਜਾਂਦੀ ਹੈ, ਬੀਜ ਉੱਥੋਂ ਨਹੀਂ ਉੱਗਦਾ। ਕੁਛ ਵੀਰ ਬਰਸੀਮ ਵਾਲੇ ਖੇਤ ਦੇ ਵਿੱਚ ਪਲੋ ਮਾਰਦੇ ਆ। ਜ਼ਿਆਦਾਤਰ ਪਿਛਲੇ ਸਾਲਾਂ 'ਚ ਦੇਖਣ 'ਚ ਆਇਆ ਕਿ ਜਿਹੜੇ ਕਿਸਾਨ ਵੀਰਾਂ ਨੇ ਪਲੋ ਮਾਰ ਕੇ ਮਿੱਟੀ ਪਲਟਾਈ ਹੈ, ਉਸ ਖੇਤ ਦੇ ਵਿੱਚ ਜਿਹੜਾ ਬਰਸੀਮ ਬੜੀ ਦੇਰ ਦੇ ਨਾਲ ਤੁਰਦਾ ਹੈ ਅਤੇ ਦਬਦਾ ਥੋੜ੍ਹਾ ਜ਼ਿਆਦਾ ਹੈਗਾ। ਇੱਕ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਅਸੀਂ ਬਰਸੀਮ ਜ਼ਿਆਦਾਤਰ ਝੋਨੇ ਵਾਲੀਆਂ ਜ਼ਮੀਨਾਂ ਦੇ ਵਿੱਚ ਬੀਜਦੇ ਹਾਂ, ਜਿੱਥੇ ਕਿ ਪਾਣੀ ਜੀਰਨ ਦੀ ਸਮੱਸਿਆ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਹਾਰਡ ਪੈਨ ਬਣੀ ਹੈ ਅਤੇ ਬਰਸੀਮ ਸਾਡਾ ਪੀਲਾ ਪੈ ਜਾਂਦਾ ਹੈ। ਇਸ ਕਰਕੇ ਜਿਸ ਜਗ੍ਹਾ 'ਤੇ ਬਰਸੀਮ ਬੀਜਣਾ ਹੈ, ਉੱਥੇ ਜੋ ਸਬ ਸੋਇਲਰ ਜਾਂ ਚੀਜ਼ਲਰ ਜਾਂ ਜਿਹਨੂੰ ਅਸੀਂ ਸੱਬਲ ਹਲ ਕਹਿੰਦੇ ਹਾਂ, ਉਹ ਖੇਤ ਦੇ ਵਿੱਚ ਮਾਰ ਕੇ ਹਾਰਡ ਪੈਨ ਸਾਨੂੰ ਤੋੜਨੀ ਜ਼ਰੂਰੀ ਹੈ।
ਖੇਤ ਦੀ ਸਿਲੈਕਸ਼ਨ ਕਰਦੇ ਸਮੇਂ ਇੱਕ ਚੀਜ਼ ਦਾ ਧਿਆਨ ਹੋਰ ਰੱਖਣਾ ਕਿ ਸਾਡੇ ਕੋਲੇ ਹਰ ਇੱਕ ਕਿਸਾਨ ਦੇ ਖੇਤ ਦੇ ਨਾਲ ਦੀ ਇੱਕੋ ਹੀ ਸਥਿਤੀ ਹੁੰਦੀ ਹੈ ਕਿ ਸਾਡੇ ਇੱਕ ਦੋ ਟੱਕ ਜਾਂ ਇੱਕ ਦੋ ਕਿੱਲੇ ਇਹੋ ਜਿਹੇ ਹੁੰਦੇ ਆ ਜਿੱਥੇ ਸਾਡੀ ਪਹੁੰਚ ਆਸਾਨੀ ਨਾਲ ਹੁੰਦੀ ਹੈ ਅਤੇ ਅਸੀਂ ਉਸੇ ਖੇਤ ਦੇ ਵਿੱਚ ਹਰ ਸਾਲ ਬਰਸੀਮ ਬੀਜਦੇ ਹਾਂ। ਪਰੰਤੂ ਕਈ ਖੇਤਾਂ ਦੇ ਵਿੱਚ ਤਣੇ ਦਾ ਗਾਲਾ ਬਿਮਾਰੀ ਆਉਣੀ ਸ਼ੁਰੂ ਹੋ ਗਈ ਹੈ ਪਿਛਲੇ ਸਾਲਾਂ ਦੀ। ਜੇ ਤੁਹਾਡੇ ਖੇਤ ਦੇ ਵਿੱਚ ਵੀ ਇਹ ਬਿਮਾਰੀ ਆਈ ਸੀਗੀ ਤਾਂ ਉਹ ਕਿੱਲਾ ਬਦਲ ਦਿਓ, ਉਸ ਕਿੱਲੇ ਦੇ ਵਿੱਚ 3-4 ਸਾਲਾਂ ਵਾਸਤੇ ਬੀਜ ਨੂੰ ਨਾ ਬੀਜੋ। ਹੁਣ ਆਪਾਂ ਗੱਲ ਕਰਦੇ ਹਾਂ ਕਿਸਮਾਂ ਦੀ। ਦੇਖੋ, ਇੱਕ ਤਾਂ ਸਾਡੇ ਆਮ ਕਿਸਾਨਾਂ ਦੇ ਕੋਲੋਂ ਸਾਨੂੰ ਇੱਕ ਦੇਸੀ ਹਾੜੂ ਕਿਸਮ ਮਿਲ ਜਾਂਦੀ ਹੈ, ਜਿਹੜੀ ਅਸੀਂ ਝੋਨਾ ਲਾਉਣ ਤੱਕ ਖੇਤ ਦੇ ਵਿੱਚ ਹਰੀ ਰਹਿੰਦੀ ਹੈ। ਯੂਨੀਵਰਸਿਟੀ ਦੀ ਹਾੜੂ ਕਿਸਮ ਹੈਗੀ ਹੈ BL 10, ਜਿਹੜੀ ਲਗਭਗ 410 ਕੁਇੰਟਲ ਝਾੜ ਦਿੰਦੀ ਹੈ। 15 ਜੂਨ ਤੱਕ ਇਹ ਹਰਾ ਚਾਰਾ ਦਿੰਦੀ ਹੈ ਅਤੇ ਜੂਨ ਦੇ ਅਖੀਰ ਦੇ ਵਿੱਚ ਇਹ ਪੱਕ ਜਾਂਦੀ ਹੈ। ਬੀਜ ਬੜੇ ਛੋਟੇ ਛੋਟੇ ਜਿਹੇ ਹੁੰਦੇ ਆ, ਵਧੀਆ ਵੈਰਾਈਟੀ ਹੈ। BL 42 variety ਹੈ, ਇਹਦਾ 440 ਕੁਇੰਟਲ ਪ੍ਰਤੀ ਏਕੜ ਜਾਂ ਪ੍ਰਤੀ ਕਿੱਲਾ ਝਾੜ ਹੁੰਦਾ ਹੈ। ਜੂਨ ਦੇ ਪਹਿਲੇ ਹਫ਼ਤੇ ਤੱਕ ਇਹ ਹਰਾ ਚਾਰਾ ਦਿੰਦੀ ਹੈ ਅਤੇ ਇਹਨੂੰ ਤਣਾ ਗਲਣ ਨਹੀਂ ਹੁੰਦਾ। ਜਿੱਥੇ ਤਣਾ ਗਲਣ ਦੀ ਬਿਮਾਰੀ ਜ਼ਿਆਦਾ ਆਉਂਦੀ, ਉੱਥੇ BL 42 ਤੁਸੀਂ ਲਾ ਸਕਦੇ ਹੋ। BL 43 ਕਿਸਮ ਜਿਹੜੀ ਹੈਗੀ ਹੈ, ਸ਼ੁਰੂਆਤੀ ਬੜੀ ਵਧੀਆ ਗਰੋਥ ਕਰਦੀ ਹੈ, ਸ਼ੁਰੂਆਤੀ ਵਾਧਾ ਇਹਦਾ ਬਹੁਤ ਸੋਹਣਾ ਹੁੰਦਾ ਹੈ। ਕੁੱਲ ਚਾਰਾ 390 ਕੁਇੰਟਲ ਕਿੱਲੇ ਦਾ ਦਿੰਦੀ ਹੈ। ਜੂਨ ਦੇ ਪਹਿਲੇ ਹਫ਼ਤੇ ਤੱਕ ਜਿਹੜਾ ਹੈਗਾ ਹਰਾ ਚਾਰਾ ਇਹਦੇ ਮਿਲਣ ਦੀ ਸੰਭਾਵਨਾ ਹੁੰਦੀ ਹੈ। ਇੱਕ ਪੁਰਾਣੀ ਵੈਰਾਈਟੀ ਹੈ ਜਿਹਨੂੰ ਕਿਸਾਨ ਪਸੰਦ ਵੀ ਕਰਦੇ ਆ। ਕਈ ਕਿਸਾਨਾਂ ਨੇ ਜਿਹੜਾ ਹੈਗਾ ਕੇਵਲ ਮੰਡੀ ਸਿੱਟਣ ਵਾਸਤੇ ਬਰਸੀਮ ਬੀਜਣਾ ਹੁੰਦਾ, ਉਹਨਾਂ ਲਈ ਵਧੀਆ ਕਿਸਮ ਹੈ। 380 ਕੁਇੰਟਲ ਝਾੜ ਦਿੰਦੀ ਹੈ ਕਿੱਲੇ ਦਾ BL 1। ਇਹਦਾ ਵਾਧਾ ਸ਼ੁਰੂਆਤੀ ਬੜੀ ਤੇਜ਼ੀ ਨਾਲ ਹੁੰਦਾ ਹੈ, ਸ਼ੁਰੂਆਤੀ ਬੜੀ ਤੇਜ਼ੀ ਨਾਲ ਇਹ ਵੱਧਦੀ ਹੈ ਅਤੇ ਇਹ ਜਿਹੜਾ ਹੈਗਾ ਮਈ ਅਖੀਰ ਤੱਕ ਹਰੀ ਰਹਿੰਦੀ ਹੈ, ਮਤਲਬ ਕਿ ਸਾਰੀਆਂ ਕਿਸਮਾਂ ਦੇ ਨਾਲੋਂ ਜਲਦੀ ਇਹ ਕਿਸਮ ਜਿਹੜੀ ਹੈਗੀ ਹੈ ਚਾਰਾ ਦੇਣਾ ਬੰਦ ਕਰਦੀ ਹੈ। ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਇੱਕ ਕਿਸਮ ਸਿਲੈਕਟ ਕਰ ਸਕਦੇ ਹੋ ਆਪਣੇ ਖੇਤ ਦੇ ਲਈ। ਜੇਕਰ ਤਾਂ ਤੁਸੀਂ ਆਪਣੇ ਉਸੇ ਖੇਤ ਦੇ ਵਿੱਚ ਬਰਸੀਮ ਬੀਜ ਰਹੇ ਹੋ ਜਿੱਥੇ ਪਿਛਲੇ ਸਾਲ ਬਰਸੀਮ ਸੀ, ਫਿਰ ਤਾਂ ਕੋਈ ਗੱਲ ਨਹੀਂ। ਜੇਕਰ ਤੁਸੀਂ ਖੇਤ ਬਦਲ ਰਹੇ ਹੋ ਤਾਂ ਰਾਈਜੋਬੀਅਮ ਦਾ ਟੀਕਾ ਜਿਹੜਾ ਉਹ ਲਾਉਣਾ ਬਹੁਤ ਜ਼ਰੂਰੀ ਹੈ। ਇੱਕ ਕਿੱਲੇ ਦੇ ਬੀਜ ਨੂੰ ਇੱਕ ਪੈਕਟ ਰਾਈਜੋਬੀਅਮ ਦਾ ਟੀਕਾ ਲਾਉਣਾ ਹੁੰਦਾ ਹੈ। ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤਰੀ ਖੋਜ ਕੇਂਦਰ ਜਿਹੜੇ ਹੈਗੇ ਆ ਜਾਂ ਯੂਨੀਵਰਸਿਟੀ ਤੋਂ ਤੁਹਾਨੂੰ ਇਹ ਮਿਲ ਜੇਗਾ। ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਵੀ ਕਈ ਕੰਪਨੀਆਂ ਦਾ ਆ ਰਿਹਾ ਹੈ। ਇਸ ਬੀਜ ਨੂੰ ਤੁਸੀਂ ਬਰਸੀਮ ਨੂੰ ਘੱਟੋ ਘੱਟ ਪਾਣੀ ਲਾ ਕੇ ਗਿੱਲਾ ਕਰਕੇ ਉਹਦੇ ਉੱਪਰ ਇਸ ਪੈਕਟ ਨੂੰ ਚੰਗੀ ਤਰ੍ਹਾਂ ਝੱਸ ਦੇਣਾ, ਫਿਰ ਛਾਵੇਂ ਸੁਕਾਉਣਾ ਹੈ ਅਤੇ ਬਿਜਾਈ ਸ਼ਾਮ ਦੇ ਟਾਈਮ ਕਰਨੀ ਹੈ, ਛਿੱਟਾ ਸ਼ਾਮ ਦੇ ਟਾਈਮ ਦੇਣਾ ਤਾਂ ਕਿ ਧੁੱਪ ਜਿਹੜਾ ਹੈਗਾ ਇਹਦਾ ਨੁਕਸਾਨ ਨਾ ਕਰ ਸਕੇ। ਜੇਕਰ ਬਰਸੀਮ ਦੇ ਵਿੱਚ ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਪਹਿਲਾਂ ਬਿਮਾਰੀਆਂ ਦੀ ਗੱਲ ਕੀਤੀ ਸੀਗੀ ਪਸ਼ੂਆਂ ਦੇ ਦੁੱਧ ਦੇ ਵਿੱਚ ਜਾਂ ਪਸ਼ੂਆਂ ਨੂੰ ਬਿਮਾਰੀਆਂ ਦੀ ਗੱਲ ਕੀਤੀ ਸੀ। ਹੁਣ ਇਹ ਚੀਜ਼ ਖਾਦਾਂ ਦੇ ਨਾਲ ਸੰਬੰਧਿਤ ਹੈ। ਦੇਖੋ, ਤੁਹਾਡੇ ਪਸ਼ੂਆਂ ਦੇ ਵਿੱਚ ਕੈਲਸ਼ੀਅਮ ਦੀ ਘਾਟ ਆਉਂਦੀ ਹੈ, 5-5 ਲੀਟਰ ਦੀਆਂ ਪੀਪੀਆਂ ਚੱਕੀ ਫਿਰਦੇ ਰਹਿੰਦੇ ਹਾਂ ਅਸੀਂ, ਤਾਂ ਕੈਲਸ਼ੀਅਮ ਦੀ ਘਾਟ ਆਉਂਦੀ ਤਾਂ ਜ਼ਮੀਨ ਦੇ ਵਿੱਚ ਕੈਲਸ਼ੀਅਮ ਦਿੱਤਾ ਜਾਵੇ। ਕੈਲਸ਼ੀਅਮ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ ਕਿ ਅਸੀਂ ਇੱਕ ਗੱਟਾ ਖੇਤ ਦੇ ਵਿੱਚ ਆਮ ਤੌਰ 'ਤੇ DAP ਪਾਉਣੇ ਹੈ, ਉਹਦੀ ਜਗ੍ਹਾ 'ਤੇ 2.5 ਬੋਰੀਆਂ ਸੁਪਰ ਦੀਆਂ ਪਾ ਦਿਓ। ਤੁਹਾਡੇ ਖੇਤ ਦੇ ਵਿੱਚ ਕੈਲਸ਼ੀਅਮ ਵੀ ਵਧੇਗਾ ਅਤੇ ਸਲਫਰ ਵੀ ਵਧੇਗਾ। ਬਾਕੀ ਇਹਦੇ ਨਾਲ ਹੀ ਤੁਸੀਂ 1 ਕੁਇੰਟਲ ਜਿਪਸਮ ਵੀ ਪਾ ਸਕਦੇ ਹੋ। ਜਿਪਸਮ ਦੇ ਨਾਲ ਕੈਲਸ਼ੀਅਮ ਦੀ ਮਾਤਰਾ ਹੋਰ ਮਿਲ ਜੇਗੀ ਅਤੇ ਤੁਹਾਡੇ ਪਸ਼ੂ ਤੰਦਰੁਸਤ ਰਹਿਣਗੇ।
ਗਲੀ ਸੜੀ ਰੂੜੀ ਬਰਸੀਮ ਦੇ ਵਿੱਚ ਪਾਉਣੀ ਜ਼ਰੂਰੀ ਹੁੰਦੀ ਹੈ। ਜੇਕਰ ਤੁਸੀਂ ਰੂੜੀ ਨਹੀਂ ਪਾ ਰਹੇ ਤਾਂ ਫਿਰ ਸੁਪਰ ਦੇ ਨਾਲ ਤੁਹਾਨੂੰ 10 ਤੋਂ 15 ਕਿਲੋ ਯੂਰੀਆ ਦਾ ਵੀ ਛਿੱਟਾ ਖੇਤ ਦੀ ਤਿਆਰੀ ਕਰਨ ਸਮੇਂ ਦੇਣਾ ਪਏਗਾ। ਤਾਂ ਇਹ ਖਾਦਾਂ ਖੇਤ ਦੀ ਤਿਆਰੀ ਕਰਨ ਦੇ ਸਮੇਂ ਅਸੀਂ ਖੇਤ ਦੇ ਵਿੱਚ ਪਾ ਦੇਣੀ ਹੈ। ਜਿਸ ਕਿਸੇ ਕਿਸਾਨ ਵੀਰ ਨੇ ਝੋਨੇ ਨੂੰ ਜਿੰਕ ਨਹੀਂ ਪਾਈ ਸੀਗੀ ਤਾਂ ਉਹਨੂੰ ਬੇਨਤੀ ਹੈ ਕਿ ਜਿੰਕ ਵੀ ਬਰਸੀਮ ਨੂੰ ਪਾਈ ਜਾਵੇ। ਜੇਕਰ ਪਾਈ ਵੀ ਸੀ ਤਾਂ ਵੀ ਜਿੰਕ ਪਾ ਦਿੱਤੀ ਜਾਵੇ, ਕਿਉਂਕਿ ਸਾਡੇ ਹਿਊਮਨ ਬੀਇੰਗਸ ਦੇ ਵਿੱਚ ਵੀ ਜਿੰਕ ਦੀ ਘਾਟ ਆ ਗਈ ਹੈ। ਤੁਸੀਂ ਦੇਖਿਆ ਹੋਵੇਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਜਿੰਕ ਦੀਆਂ ਗੋਲੀਆਂ ਵੰਡੀਆਂ ਜਾ ਰਹੀਆਂ। ਤਾਂ ਇਹ ਜਿੰਕ ਦੀ ਘਾਟ ਕਿਉਂਕਿ ਪਸ਼ੂ ਚਾਰੇ 'ਚ ਹੋਏਗੀ ਤਾਂ ਪਸ਼ੂ 'ਚ ਆਏਗੀ, ਪਸ਼ੂ ਦਾ ਦੁੱਧ ਪੀਣ ਵਾਲਿਆਂ 'ਚ ਘਾਟ ਹੋਏਗੀ ਤਾਂ ਅਸੀਂ 5 ਕਿਲੋ ਕਿੱਲੇ ਦੀ ਜਿੰਕ ਮੋਨੋਹਾਈਡਰੇਟ ਵੀ ਖੇਤ ਦੀ ਤਿਆਰੀ ਕਰਨ ਵੇਲੇ ਜਿਹੜਾ ਹੈਗਾ ਖੇਤ ਦੇ ਵਿੱਚ ਦੇ ਸਕਦੇ ਹਾਂ। ਹੁਣ ਗੱਲ ਆਉਂਦੀ ਹੈ ਕਿ ਬੀਜ ਜਿਹੜਾ ਹੈਗਾ ਅਸੀਂ ਖੇਤ ਦੇ ਵਿੱਚ ਕਿੰਨਾ ਵਰਤਣਾ ਤੇ ਕਿਹੜਾ ਵਰਤਣਾ ਹੈ। ਦੋਸਤੋ, ਆਮ ਤੌਰ 'ਤੇ ਝੋਨੇ ਦੇ ਵਿੱਚ 8 ਤੋਂ 10, ਮਾਫ ਕਰਨਾ, ਆਮ ਤੌਰ 'ਤੇ ਬਰਸੀਮ ਦੇ ਵਿੱਚ 8 ਤੋਂ 10 ਕਿਲੋਗ੍ਰਾਮ ਕਿੱਲੇ ਦਾ ਬੀਜ ਵਰਤਿਆ ਜਾਂਦਾ ਹੈ, ਜਿਹਦੇ ਨਾਲ 12 ਕਿਲੋਗ੍ਰਾਮ ਜਮੀ ਵਰਤੀ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਕਿਉਂਕਿ ਅਗੇਤੀ ਇਹਦੀ ਜਿਹੜੀ ਕਟਾਈ ਹੈ ਉਹਦੇ ਵਿੱਚ ਭਰਵਾਂ ਚਾਰਾ ਮਿਲੇ, ਇਹਦੇ ਕਰਕੇ ਤਾਰਾ ਮੀਰਾ 500 ਗ੍ਰਾਮ ਪਾਇਆ ਜਾਂਦਾ ਹੈ। ਤਾਰਾ ਮੀਰਾ ਦੀ ਇੱਕ ਖਾਸੀਅਤ ਹੋਰ ਹੁੰਦੀ ਹੈ ਕਿ ਇਹਨੂੰ ਪਸ਼ੂਆਂ ਨੂੰ ਦੇਣ ਦੇ ਨਾਲ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਚਿੱਚੜ ਅਤੇ ਜੂਆਂ ਲੱਗਣੀਆਂ ਉਹ ਅਤੇ ਮਲੱਪ ਵੀ ਪਸ਼ੂ ਦੇ ਮਰਦੇ ਆ। 500 ਗ੍ਰਾਮ ਤੋਰੀਆ ਕਿੱਲੇ ਦਾ ਇਸ ਕਰਕੇ ਪਾਈਦਾ ਕਿਉਂਕਿ ਤੋਰੀਆ ਪਹਿਲੀ ਕਟਾਈ ਤੱਕ ਫੁੱਲਾਂ 'ਤੇ ਆ ਜਾਂਦਾ, ਫਲੀਆਂ 'ਤੇ ਆ ਜਾਂਦਾ, ਜਿਹਦੇ ਨਾਲ ਪਸ਼ੂ ਨੂੰ ਜਿਹੜਾ ਹੈਗਾ ਖਲ ਜਾਂ ਤੇਲ ਵੀ ਦਿੱਤਾ ਜਾਂਦਾ, ਫਾਇਦਾ ਕਰਦਾ। 250 ਗ੍ਰਾਮ ਹਾਲੋਂ, ਹਾਲੋਂ ਜਿਹੜੀ ਹੈਗੀ ਹੈ ਪਸ਼ੂ ਦਾ ਖੂਨ ਸਾਫ਼ ਕਰਦੀ ਹੈ, ਨਾਲ ਪਸ਼ੂ ਦੇ ਮਲੱਪ ਮਾਰਦੀ ਹੈ, ਤਾਂ ਜਿਹਦੇ ਕਰਕੇ ਤੁਹਾਡਾ ਪਸ਼ੂ ਤੰਦਰੁਸਤ ਰਹੇਗਾ। ਮੇਥੇ ਜਿਹੜੇ ਹੈਗੇ ਆ, ਮੈਂ ਆਪਣੇ ਖੇਤ ਦੇ ਵਿੱਚ ਹਰ ਸਾਲ 2 ਕਿਲੋਗ੍ਰਾਮ ਮੇਥੇ ਪਾਉਣਾ। ਮੇਥੇ ਇੱਕ ਜਾਂ ਦੋ ਕਟਾਈਆਂ ਤੱਕ ਹੀ ਰਹਿੰਦੇ ਆ। ਤੁਹਾਡਾ ਤਾਰਾ ਮੀਰਾ ਅਤੇ ਤੋਰੀਆ ਵੀ ਪਹਿਲੀ ਕਟਾਈ ਤੋਂ ਬਾਅਦ 'ਚ ਨਹੀਂ ਮਿਲਣਾ, ਇਹ ਖੇਤ 'ਚੋਂ ਗਾਇਬ ਹੋ ਜਾਣਾ, ਮੁੜ ਕੇ ਬਰਸੀਮ ਆਪਣੇ ਆਪ ਵੱਧ ਜਾਣਾ। ਮੇਥੇ 2 ਕਿਲੋ ਇਸ ਕਰਕੇ ਪਾਏ ਜਾਂਦੇ ਆ ਕਿਉਂਕਿ ਸਾਡੇ ਪੁਰਾਣੇ ਬਜ਼ੁਰਗਾਂ ਨਾਲ ਗੱਲ ਕਰੋਗੇ ਕਿ ਜਿਸ ਦੇ ਵਾਹ ਆਉਂਦੀ ਹੈ, ਗਿੱਟੇ ਗੋਡੇ ਦੁਖਦੇ ਹੈ, ਉਹਦੇ ਲਈ ਮੇਥਿਆਂ ਦੀ ਪੰਜੀਰੀ ਅਸੀਂ ਖਾਂਦੇ ਰਹੇ ਹਾਂ। ਤਾਂ ਮੇਥੇ ਪਸ਼ੂ ਨੂੰ ਪਾਉਂਗੇ ਤਾਂ ਪਸ਼ੂ ਦੀ ਜਿਹੜੀ ਸਰਦੀਆਂ ਦੇ ਵਿੱਚ ਅਕਸਰ ਜਿਹੜਾ ਹੈਗਾ ਪਸ਼ੂ ਦਾ ਜਿਹੜਾ ਲੱਤਾਂ ਦੇ ਵਿੱਚ ਦਰਦ ਹੋਣਾ ਜਾਂ ਜਿਹੜਾ ਹੈਗਾ ਪਸ਼ੂ ਦਾ ਲੜਖੜਾਉਣਾ, ਉਹਨਾਂ ਚੀਜ਼ਾਂ ਤੋਂ ਰਾਹਤ ਮਿਲਦੀ ਹੈ ਸਾਨੂੰ। ਸਰਦੀ ਦੇ ਵਿੱਚ ਸਾਨੂੰ ਐਨਰਜੀ ਦੇ ਵਾਸਤੇ ਕਾਰਬੋਹਾਈਡਰੇਟ ਦੀ ਬਹੁਤ ਜ਼ਰੂਰਤ ਹੁੰਦੀ ਹੈ ਅਤੇ ਕਾਰਬੋਹਾਈਡਰੇਟ ਦਾ ਇੱਕ ਰਿਚ ਸੋਰਸ ਹੁੰਦਾ ਸ਼ਲਜਮ। ਤਾਂ ਜੇ ਤੁਸੀਂ ਸ਼ਲਗਮ ਦਾ 100 ਗ੍ਰਾਮ ਬੀ ਬਰਸੀਮ ਦੇ ਵਿੱਚ ਪਾ ਦਿੰਦੇ ਹੋ ਤਾਂ ਜਿਸ ਸਮੇਂ ਪੂਰੀ ਸਰਦੀ ਹੁੰਦੀ ਹੈ ਉਸ ਟਾਈਮ 'ਤੇ ਇਹ ਸ਼ਲਗਮ ਜਿਹੜੇ ਹੈਗੇ ਉਸੇ ਤਰੀਕੇ ਨਾਲ ਪੱਟ ਕੇ ਅਤੇ ਚਾਰੇ ਦੇ ਵਿੱਚ ਕੁਤਰੇ ਜਾਣ ਤਾਂ ਪਸ਼ੂ ਦੁੱਧ ਬਹੁਤ ਵਧੀਆ ਦਿੰਦੇ ਆ। ਇਸ ਤੋਂ ਬਿਨਾਂ ਸਰ੍ਹੋਂ ਜ਼ਰੂਰ ਮਿਕਸ ਕਰੋ ਬਰਸੀਮ ਦੇ ਵਿੱਚ। ਸਰ੍ਹੋਂ ਲਗਭਗ ਸਾਰੇ ਕਿਸਾਨ ਕਰਦੇ ਵੀ ਆ, ਲੇਕਿਨ ਕਿੱਲੋ ਤੋਂ 1.5 ਕਿਲੋਗ੍ਰਾਮ ਸਰ੍ਹੋਂ ਜਿਹੜੀ ਹੈਗੀ ਹੈ ਇਹ, ਲੇਕਿਨ ਸਰ੍ਹੋਂ ਦੇ ਵਿੱਚ ਇੱਕ ਸਰ੍ਹੋਂ ਨਹੀਂ ਵਰਤਣੀ। ਕੇਲਾ ਸਰ੍ਹੋਂ ਹੈ, ਰੈਲੀ ਸਰ੍ਹੋਂ ਹੈ, ਗੋਭੀ ਸਰ੍ਹੋਂ ਹੈ, ਇਹ ਆਪਣੀ ਕਟਾਈ ਵਾਲੀ ਸਰ੍ਹੋਂ ਹੈ, ਸਾਗ ਵਾਲੀ ਸਰ੍ਹੋਂ ਹੈ, ਸਾਰੀਆਂ ਸਰ੍ਹੋਂ ਬਰਾਬਰ ਮਾਤਰਾ 'ਚ ਲਾ ਕੇ ਲੈ ਕੇ ਕਿੱਲੋ ਤੋਂ 1.5 ਕਿਲੋ ਵਜਨ ਹੋ ਜਾਵੇ ਤਾਂ ਉਹ ਇਹਦੇ ਵਿੱਚ ਜ਼ਰੂਰ ਪਾਉਣਾ।
ਮੱਖਣ ਘਾਹ ਜਾਂ ਰਾਈ ਘਾਹ, ਬਰਸੀਮ ਨੂੰ ਹੋਰ ਪੌਸ਼ਟਿਕ ਬਣਾਉਣ ਵਾਸਤੇ ਮੱਖਣ ਘਾਹ ਜਾਂ ਰਾਈ ਘਾਹ 1 ਕਿਲੋ ਕਿੱਲੇ ਦਾ ਜ਼ਰੂਰ ਪਾਉਣਾ ਹੈ। ਇਹਦੇ ਨਾਲ ਪਸ਼ੂ ਦਾ ਦੁੱਧ ਵੀ ਵੱਧਦਾ ਤੇ ਪਸ਼ੂ ਜਿਹੜਾ ਹੈਗਾ ਪੌਸ਼ਟਿਕ ਵੀ ਚਾਰਾ ਬਣਦਾ। ਬਰਸੀਮ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਬਰਸੀਮ ਕੱਟਦੇ ਹਾਂ ਨਾ, ਮਸ਼ੀਨ ਨਾਲ ਕਟਾਈ ਕਰਦੇ ਹਾਂ, ਲਾਲਾਂ ਜਿਹੀਆਂ ਛੱਡਦਾ ਹੈ, ਤਾਂ ਉਹ ਕਟਾਈ ਵੀ ਚੰਗੀ ਹੁੰਦੀ ਹੈ ਜੇ ਵਿੱਚ ਮੱਖਣ ਘਾਹ, ਸਰ੍ਹੋਂ ਤੇ ਜਵੀਂ ਪਾਈ ਹੋਵੇ ਤਾਂ। ਇਹ ਸਾਰੀਆਂ ਚੀਜ਼ਾਂ ਪਾਉਂਗੇ ਤਾਂ ਇਹਦੇ ਨਾਲ ਇੱਕ ਚੀਜ਼ ਹੋਰ ਮਿਸ ਹੋ ਗਈ ਹੈ ਕਿ ਅੱਜ ਹਰ ਇੱਕ ਦੇ ਵਿੱਚ ਹੋਮੀਓਗਲੋਬਿਨ ਦੀ ਕਮੀ ਹੈ ਤੇ ਹੋਮੀਓਗਲੋਬਿਨ ਵਾਸਤੇ ਲੋਹਾ ਚਾਹੀਦਾ ਹੈ। ਲੋਹਾ ਜ਼ਮੀਨ ਦੇ ਵਿੱਚ ਹੈ, ਲੇਕਿਨ ਇੱਕ ਫਸਲ ਹੈ ਪਾਲਕ, ਜਿਹੜੀ ਕਿ ਜ਼ਮੀਨ ਦੇ ਵਿੱਚੋਂ ਬਹੁਤ ਜ਼ਿਆਦਾ ਲੋਹਾ ਚੂਸਦੀ ਹੈ। ਤੇ ਫਿਰ ਜੇਕਰ ਅਸੀਂ 2 ਕਿਲੋ ਕਿੱਲੇ ਦੀ ਪਾਲਕ ਵੀ ਪਾ ਲਈਏ ਤਾਂ ਉਹਦੇ ਨਾਲ ਕੀ ਹੁੰਦਾ ਕਿ ਉਹ ਜ਼ਮੀਨ ਦੇ ਵਿੱਚੋਂ ਜ਼ਿਆਦਾ ਲੋਹਾ ਖਾਏਗੀ ਤੇ ਪਸ਼ੂ ਦੇ ਵਿੱਚ ਲੋਹੇ ਦੀ ਘਾਟ ਵੀ ਨਹੀਂ ਆਏਗੀ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਬਿਜਾਈ ਕਿਸ ਤਰ੍ਹਾਂ ਕਰਨੀ ਹੈ। ਜਾਂ ਤਾਂ ਜਵੀਂ ਜਿਹੜੀ ਹੈਗੀ ਹੈ ਜ਼ਮੀਨ ਦੇ ਵਿੱਚ ਪਹਿਲਾਂ ਡਰਿਲ ਕਰ ਦਿਓ ਤੇ ਜਦੋਂ ਢੰਗੂਰ ਮਾਰ ਜੇ, ਉਸ ਤੋਂ ਬਾਅਦ ਦੇ ਵਿੱਚ ਖੇਤ ਦੇ ਵਿੱਚ ਪਾਣੀ ਭਰ ਕੇ ਸਾਰੇ ਬੀਆਂ ਦਾ ਛਿੱਟਾ ਤੁਸੀਂ ਖੇਤ ਦੇ ਵਿੱਚ ਦੇ ਸਕਦੇ ਹੋ। ਦੂਸਰਾ ਤਰੀਕਾ ਇਹ ਹੈਗਾ ਕਿ ਕਈਆਂ ਜ਼ਮੀਨਾਂ ਦੇ ਵਿੱਚ ਜਲਦੀ ਵੱਤ ਨਹੀਂ ਆਉਂਦੀਆਂ, ਜਿਹਦੇ ਕਰਕੇ ਜਵੀਂ ਜ਼ਮੀਨ ਦੇ ਵਿੱਚ ਹੀ ਗਲ ਜਾਂਦੀ ਹੈ। ਤਾਂ ਉੱਥੇ ਇਹ ਦੇਖਿਆ ਗਿਆ ਕਿ ਜੇਕਰ ਛਿੱਟਾ ਦਿੱਤਾ ਜਾਵੇ ਜਵੀਂ ਦਾ ਖੜ੍ਹੇ ਪਾਣੀ ਦੇ ਵਿੱਚ ਤਾਂ ਉਹ ਜ਼ਿਆਦਾ ਉੱਗਦੀ ਹੈ, ਕਿਉਂਕਿ ਮੈਂ ਅਕਸਰ ਦੇਖਦਾ ਕਿ ਵੱਟਾਂ ਦੇ ਉੱਪਰ ਜਵੀਂ ਬਹੁਤ ਹੁੰਦੀ ਹੈ ਪਰੰਤੂ ਖੇਤ ਦੇ ਵਿੱਚ ਘੱਟ ਉੱਗਦੀ ਹੈ। ਤਾਂ ਇਹ ਤਰੀਕਾ ਥੋੜ੍ਹਾ ਕਾਮਯਾਬ ਹੈਗਾ, ਇਸ ਤਰੀਕੇ ਨਾਲ ਕਰ ਸਕਦੇ ਹੋ। ਬਰਸੀਮ ਦੇ ਵਿੱਚ ਇੱਕ ਪੰਗਾ ਹੋਰ ਪੈਂਦਾ ਕਿ ਕੀੜਾ ਬਹੁਤ ਲੱਗਦਾ ਹੈ। ਬਰਸੀਮ ਅਸੀਂ ਖੇਤ 'ਚ ਛਿੱਟਾ ਦੇ ਕੇ ਆਏ ਹਾਂ, ਅਗਲੇ ਦਿਨ ਨੂੰ ਦੇਖਿਆ ਕਿ ਕੀੜਿਆਂ ਨੇ ਜਿਹੜਾ ਸਾਰਾ ਬਰਸੀਮ ਖੇਤ ਦੇ ਵਿੱਚੋਂ ਚੁੱਕ ਲਿਆ ਹੈ। ਇਹਦੇ ਵਾਸਤੇ ਬਰਸੀਮ ਵਾਲੇ ਖੇਤ ਦੇ ਨੇੜੇ ਜਿਹੜਾ ਕੀੜਿਆਂ ਦਾ ਭੌਣ ਹੈ ਉਹ ਨਸ਼ਟ ਕਰਨਾ ਪਊਗਾ ਤੇ ਖੇਤ ਦੇ ਚਾਰ ਚੁਫੇਰੇ ਜਿਹੜਾ ਹੈਗਾ ਮਿੱਟੀ ਦੇ ਵਿੱਚ ਕਲੋਰੋ ਰਲਾ ਕੇ ਉਹਦਾ ਛਿੱਟਾ ਦੇਣਾ ਪਏਗਾ ਤਾਂ ਕਿ ਕੀੜਿਆਂ ਨੂੰ ਇਹ ਰੋਕਿਆ ਜਾਵੇ। ਸਭ ਤੋਂ ਵੱਡੀ ਗੱਲ ਕਿ ਜਿਹੜਾ ਪਸ਼ੂ ਤੁਹਾਡੇ ਬਾਰ-ਬਾਰ ਫਿਰਦੇ ਹੈ, ਹੇਹੇ ਵਿੱਚ ਬਾਰ-ਬਾਰ ਆਉਂਦੇ ਹੈ, ਤਾਂ ਉੱਥੇ ਕਾਪਰ ਦੀ ਘਾਟ ਹੁੰਦੀ ਹੈ। ਤਾਂ ਬਰਸੀਮ ਦੇ ਉੱਤੇ ਇੱਕ ਤੋਂ ਦੋ ਸਪਰੇਆਂ ਜਾਂ ਤਿੰਨ ਸਪਰੇਆਂ ਕਟਾਈ ਤੋਂ ਬਾਅਦ ਦੇ ਵਿੱਚ 250 ਗ੍ਰਾਮ ਬਲਾਈਟੌਕਸ ਦੀਆਂ ਕਰੋਗੇ ਤਾਂ ਕਾਪਰ ਦੀ ਘਾਟ ਪਸ਼ੂ ਦੇ ਵਿੱਚ ਨਹੀਂ ਆਏਗੀ। ਇੱਕ ਚੀਜ਼ ਇਹ ਰਹਿ ਗਈ ਸੀਗੀ ਕਿ ਬਰਸੀਮ ਦੇ ਬੀਜ ਦੇ ਵਿੱਚ ਕਾਸ਼ਨੀ ਬਹੁਤ ਹੁੰਦੀ ਹੈ, ਤਾਂ ਬਰਸੀਮ ਦੇ ਬੀਜ ਨੂੰ ਇੱਕ ਖੁੱਲ੍ਹੇ ਟੱਬ ਦੇ ਵਿੱਚ ਘੋਲ ਲਓ, ਤਾਂ ਜਿਹੜਾ ਕਾਸ਼ਨੀ ਦਾ ਬੀਜ ਹਲਕਾ ਹੁੰਦਾ ਉੱਪਰ ਆ ਜਾਂਦਾ, ਉਹਨੂੰ ਨਿਤਾਰ ਕੇ ਪਾਸੇ ਕਰ ਦਿਓ, ਫਿਰ ਬਰਸੀਮ ਜਿਹੜਾ ਹੈਗਾ ਸਹੀ ਹੈਗਾ। ਬਰਸੀਮ ਦੇ ਵਿੱਚ ਮੈਗਨੀਜ਼ ਦੀ ਘਾਟ ਆਉਂਦੀ ਹੈ, ਜਿੱਥੇ ਝੋਨੇ ਵਾਲੀ ਜਗ੍ਹਾ 'ਤੇ ਬੀਜਦੇ ਹਾਂ ਤਾਂ ਮੈਗਨੀਜ਼ ਦੀ ਘਾਟ ਦੇ ਕਰਕੇ ਵਿਚਕਾਰਲੇ ਤਣੇ ਦੇ ਪੱਤੇ ਵਿਚਕਾਰੋਂ ਸਲੇਟੀ ਤੇ ਪੀਲੇ ਰੰਗ ਦੇ ਹੋ ਕੇ ਸੁੱਕ ਜਾਂਦੇ ਹੈ। ਇਸ ਸਥਿਤੀ ਦੇ ਵਿੱਚ ਸਾਨੂੰ ਜਿਹੜਾ ਬਰਸੀਮ ਦੇ ਉੱਪਰ ਮੈਗਨੀਜ਼ ਸਲਫੇਟ ਦਾ ਸਪਰੇਅ ਕਰਨਾ ਪੈਂਦਾ। ਧੁੱਪ ਵਾਲੇ ਦਿਨ ਮੈਗਨੀਜ਼ ਸਲਫੇਟ ਦਾ ਸਪਰੇਅ ਕਰੋ। ਇਸ ਦਾ ਸਪਰੇਅ ਕਿ ਜਿਹੜਾ ਹੈਗਾ ਕਟਾਈ ਕਰਨ ਤੋਂ ਤੁਰੰਤ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਉਦੋਂ ਪੱਤੇ ਨਹੀਂ ਹੁੰਦੇ। ਜਦੋਂ ਕੁਝ ਬਰਸੀਮ ਦੀ ਕਟਾਈ ਕੀਤੀ ਨੂੰ 15 ਕੁ ਦਿਨ ਹੋ ਜਾਣ, ਉਸ ਸਮੇਂ ਇਹਦਾ ਸਪਰੇਅ ਮਾਰ ਦਿਓਗੇ ਤਾਂ ਇਹਦੇ ਨਾਲ ਤੁਹਾਡਾ ਬਰਸੀਮ ਸਹੀ ਚੱਲੇਗਾ। ਦੋਸਤੋ, ਬਾਕੀ ਹੋਰ ਵੀਡੀਓ 'ਚ ਗੱਲ ਕਰਾਂਗੇ, ਵੀਡੀਓ ਬਹੁਤ ਲੰਬੀ ਹੋ ਗਈ ਹੈ। ਜੇਕਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ ਕੈਲਸ਼ੀਅਮ, ਜ਼ਿੰਕ, ਸਲਫਰ, ਕਾਪਰ ਤੇ ਬਾਕੀ ਚੀਜ਼ਾਂ ਪਾ ਕੇ ਖੇਤ ਦੇ ਵਿੱਚ ਖੇਤੀ ਕਰਦੇ ਹੋ ਤਾਂ ਤੁਹਾਡਾ ਬਰਸੀਮ ਬਹੁਤ ਹੀ ਪੌਸ਼ਟਿਕ ਹੋਏਗਾ ਤੇ ਪਸ਼ੂਆਂ ਦਾ ਦੁੱਧ ਵੀ ਵਧੇਗਾ। ਤੇ ਇੱਕ ਚੀਜ਼ ਹੋਰ ਧਿਆਨ ਰੱਖਿਓ ਜੋ ਕਿ ਕਿਉਂਕਿ ਅਸੀਂ ਵਿੱਚ ਸਰ੍ਹੋਂ ਤੇ ਬਾਕੀ ਚੀਜ਼ਾਂ ਪਾਈਆਂ ਹੋਈਆਂ, ਰਾਈ ਘਾਹ ਪਾਇਆ ਹੋਇਆ, ਹਰ ਕਟਾਈ ਤੋਂ ਬਾਅਦ ਦੇ ਵਿੱਚ ਅੱਧੀ ਬੋਰੀ ਯੂਰੀਆ ਖੇਤ ਦੇ ਵਿੱਚ ਜ਼ਰੂਰ ਛਿੱਟਾ ਦੇਵੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।